ਮੇਰਾ ਨਾਮ ਹੈ ਰੋਡਾ ਜੀ ਮੇਰਾ ਨਾਮ ਹੈ ਕਰਮਜੀਤ ਸਿੰਘ ਜੀ ਕਿਹੜਾ ਪਿੰਡ ਪਿੰਡ ਕਾਲਵਾ ਕਪੂਰੀ ਕੀ ਹੋ ਗਿਆ ਅੱਜ ਇਕੱਠੇ ਹੋਏ ਤਾਂ ਚੌਕੀ ਮੁੰਡੇ ਅਸੀਂ ਇਸ ਕਰਕੇ ਇਕੱਠੇ ਹੋਏ ਜੀ ਮੇਰੇ ਮੁੰਡੇ ਦਾ ਗੁਰਮਖ ਸਿੰਘ ਵਰਪੋਲਾ ਉਹਦੇ ਨਾਲ ਧੱਕਾ ਹੋਇਆ ਜੀ ਜਦੋਂ ਉਹਨੇ ਧੱਕਾ ਕੀਤਾ ਇਹ ਬੇ ਗੱਡੀ ਦਾ 파ਚਾ ਲਖਾਵੇ ਸੀ ਗੱਡੀ ਦੀ ਚੋਰੀ ਹੋਈ ਆ ਤੇ ਉਸ ਤੋਂ ਬਾਅਦ ਜਦੋਂ ਗੱਡੀ ਦੀ ਚੋਰੀ ਹੋਈ ਤਾਂ ਇਹ ਬੰਦਿਆਂ ਨੇ ਕੀ ਕੀਤਾ ਸਾਡੇ ਮੁੰਡੇ ਨੂੰ ਸੱਦਿਆ ਵੀ ਬਿਆਨ ਲੈੜੇ ਆ ਤੁਹਾਡੇ ਤੇ ਬਿਆਨ ਦੇ ਕਰਕੇ ਸੱਦ ਕੇ ਇਹਨੂੰ ਮੁੰਡੇ ਨੂੰ ਸਾਡੇ ਕੋਲੇ ਨੂੰ ਇੱਥੇ ਬੁਲਾ ਲਿਆ ਜਦੋਂ ਬੁਲਾ ਲਿਆ ਬੁਲਾ ਕੇ ਨਹੀਂ 9:30 ਵਜੇ ਸਾਨੂੰ ਫੋਨ ਕੀਤਾ ਵੀ ਆ ਕੇ ਆਪਣੇ ਮੁੰਡੇ ਨੂੰ ਲੈ ਜਾ ਅਸੀਂ ਮੁੰਡੇ ਨੂੰ ਲੈ ਗਏ ਦੂਏ ਦਿਨ ਕਹਿੰਦੇ ਵੀ 9:00 ਵਜੇ ਪੇਸ਼ ਕਰੋ ਅਸੀਂ 10:30 ਵਜੇ ਨਹੀਂ ਪਹੁੰਚਦਾ ਸੀਗਾ ਜੀ ਤੇ 10:30 ਵਜੇ ਤੁਸੀਂ ਉਹਨੂੰ ਪੇਸ਼ ਕੀਤਾ ਜਦੋਂ ਮੇਸ਼ ਕੀਤਾ ਤਾਂ ਇਹਨੇ ਸਾਰੀ ਦਿਹਾੜੀ ਮੁੰਡਾ ਨਹੀਂ ਛੱਡਿਆ ਸ਼ਾਮ ਨੂੰ ਜਾ ਕੇ ਇਹਨੇ ਚਾਹ ਕਾਂਜ ਵਈ ਦੇ ਵਿਚਾਰੇ ਵਿਚਾਰੇ ਇਹਨੇ ਪਰਚਾ ਗੋਰੀਆਂ ਦਾ ਪਾ ਦਿੱਤਾ ਜੀ ਜਦੋਂ ਗੋਰੀਆਂ ਦਾ ਪਰਚਾ ਪਾਇਆ ਮੋੜ ਕੇ ਅਸੀਂ ਇਹਨਾਂ ਤੋਂ ਪੁੱਛਿਆ ਵੀ ਮੈਂ ਐਸਐਸਓ ਸਾਹਦੇ ਵਿਦਿਆਉਤੇ ਮਾਲ ਨੂੰ ਠਾਣੇ ਗਿਆ ਜੀ ਉਹ ਐਸਐਸਓ ਨੇ ਵੀ ਇਹ ਬੋਲਿਆ ਵੀ ਇਹ ਗੋਰੀਆਂ ਤਾਂ ਹੁਣ ਪੈ ਗਈਆਂ ਅਸੀਂ ਕੀ ਕਰ ਸਕਦੇ ਹਾਂ ਜਦੋਂ ਪਰਚਾ ਹੋ ਗਿਆ ਅਸੀਂ ਕੁਝ ਨਹੀਂ ਕਰ ਸਕਦੇ ਮੈਨੂੰ ਤਾਂ ਹੁਣ ਇਹ ਚਾਹੀਦਾ ਵੀ ਮੈਂ ਇੱਥੇ ਖੜਾ ਗਰੀਬ ਨਵਾਦਿਆ ਵੀ ਮੈਨੂੰ ਆਪਣਾ ਜੋ ਵੀ ਮੇਰੇ ਮੁੰਡੇ ਤੇ ਗੰਦ ਪਰਚਾ ਪਿਆ ਮੈਨੂੰ ਆਪਣਾ ਨਾ ਮੇਰਾ ਜੋ ਵੀ ਹੈਗਾ ਮੇਰਾ ਬੰਦਾ ਮੈਨੂੰ ਮਿਲਣਾ ਚਾਹੀਦਾ ਹੁੰਦੇ ਦੀ ਪਹਿਲਾਂ ਵੀ ਕੋਈ ਪਰਚਾ ਆ ਉਹਦੇ ਪਰਚਾ ਹੈਗਾ ਦੀ ਲੜਾਈ ਝਗੜਿਆਂ ਦਾ ਪਰਚਾ ਸੀ ਉਹ ਬਿਲਕੁਲ ਬਰੀ ਹੋ ਗਿਆ ਜੀ ਫ੍ਰੀ ਹੋ ਗਿਆ ਜੀ ਬੀਬੀ ਜੀ ਦਾ ਮਾਤਾ ਜੀ ਦਾ ਪਿੰਡਰ ਪਿੰਡ ਜੀ ਕਿਹੜਾ ਪਿੰਡ ਆ ਕਾਲੇ ਅੱਜ ਚੌਂਕੀ ਮੋੜੇ ਇਕੱਠੇ ਹੋਏ ਕੀ ਕਰ ਰਹੇ ਆ ਪਰ ਜੀ ਸਰਟੀਫਿਕੇਟ ਮੁੰਡਾ ਇਹਨਾਂ ਨੇ ਨਜਾਇਜ਼ ਫੜਿਆ ਸੀਗਾ ਗੱਡੀ ਦਾ ਪਰਚਾ ਸੀਗਾ ਇਹਨਾਂ ਨੇ ਸਾਡਾ ਗੱਡੀ ਦੇ ਪਰਚੇ ਤੋਂ ਬਾਅਦ ਇਹਨਾਂ ਨੇ ਕੰਟੇ ਨੂੰ ਬਿਆਨ ਦੇਣੇ ਮੁੰਡੇ ਦੇ ਉਹਨਾਂ ਦੇ ਘਰ ਗੱਡੀ ਧੋਣ ਗਿਆ ਸੀਗਾ ਤਾਂ ਉਹਨਾਂ ਦੇ ਮੁੰਡੇ ਨੇ ਕੰਟਾ ਜੀ ਉਹਨਾਂ ਦੇ ਚੌਥੇ ਦਿਨ ਘੱਟੀ ਚੋਰੀ ਹੋ ਗਈ ਗੱਡੀ ਚੋਰੀ ਹੋ ਗਈ ਉਹਨਾਂ ਦੀ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਕਹਿੰਦੇ ਬੀ ਬਿਆਨ ਦੇਣੇ ਘੱਟੀ ਦੇ ਤਾਂ ਬੀ ਤੂੰ ਇੱਥੇ ਆਓ ਚੌਂਕੀ ਅਸੀਂ ਚੌਂਕੀ ਆ ਗਏ ਚੌਂਕੀ ਤੋਂ ਬਾਅਦ ਕੰਡੇ ਜੀ ਉਹਨੂੰ ਦੀਪੇ ਨੂੰ ਛੱਡ ਦਿੱਤਾ ਇਹਨਾਂ ਨੇ ਦੀਪੇ ਨੂੰ ਛੱਡ ਦਿੱਤਾ ਇਹਨੂੰ ਫੜ ਲਿਆ ਇਹਨੂੰ ਕਹਿੰਦੇ ਵੀ 9 ਵਜੇ ਮੁੰਡਾ ਲੈ ਜਾਓ ਤੁਸੀਂ ਆਪਣਾ ਸੀ 9 ਵਜੇ ਮੁੰਡਾ ਲੈ ਰਾਂ ਦੂਏ ਦਿਨ ਕਹਿੰਦੇ ਵੀ ਮਾਤਾ ਪੇਸ਼ ਕਰਾ ਦੇ ਅਸੀਂ 10:30 ਵਜੇ ਆਖ ਪੇਸ਼ ਕਰਾਤਾ ਇਹ ਨਹੀਂ ਪੈਂਦਾ ਸੀ ਬਹੁਤ ਉਹ ਤੋਂ ਬਾਅਦ ਇਹਨਾਂ ਨੇ ਕਿ ਕੀਤਾ ਸਾਰਾ ਦਿਨ ਮੁੰਡਾ ਨਹੀਂ ਛੱਡਿਆ ਸਾਰਾ ਦਿਨ ਛੱਡਿਆ ਨੂੰ ਮੁੰਡਾ ਸੀ ਮਗਰ ਨਹੀਂ ਕੋਈ ਆਇਆ ਕੰਡਾ ਮੰਮੀ ਕੱਟੀ ਰਿਹਾ ਕਰਤਾ ਕੋਈ ਤਾਂ ਨਹੀਂ ਕੱਟੀ ਇਹਨਾਂ ਨੂੰ ਲੱਗਦਾ ਹੀ ਆ ਗੱਟੀ ਲੱਪਈ ਆ ਤੇ ਸਾਡੇ ਕੋਈ ਦੂਸਰਾ ਨਹੀਂ ਹੈਗਾ ਹਨਾ ਬਸ ਤੁਸੀਂ ਕੋਈ ਨਾ ਮੇਰੇ ਮਗਰ ਆਇਓ ਉਹ ਆਇਆ ਨਹੀਂ ਸਾਰਾ ਦਿਨ ਨਹੀਂ ਮਗਰ ਆਇਆ ਮੁੰਡਾ ਕੋਈ ਨਹੀਂ ਅਸੀਂ ਆਏ ਤੇ ਮਗਰ ਇਹਨਾਂ ਨੇ 5 ਵਜੇ ਜਾ ਕੇ ਇਹਨਾਂ ਨੂੰ 7 ਚਾਹ ਦੇ ਤੇ ਬਾਤ ਕਰ ਗਾਦਾ ਦਿੱਤਾ ਪੱਟਾ ਕਰ ਦਿੱਤਾ ਗੋਲੀਆਂ ਦਾ ਕੰਦੇ ਦੀ ਗੋਲੀਆਂ ਤੇ ਤੇਰੀ ਗੋਲੀ ਨਿਕਲ ਕੰਦੇ ਚੱਕਲਾ ਗੋਲੀਆਂ ਨੇ ਤੇ ਤੇਰੀ ਗੋਲੀ ਮਾਰ ਖਾਂਦਾ ਮੁੰਡਾ ਤੁਹਾਡੇ ਗੋਲੀਆਂ ਖਾਂਦਾ ਇੱਕ ਸਰਕਾਰ ਨੂੰ ਗੋਲੂ ਖਾਂਦਾ ਸੀ ਵਾ ਇੱਕ ਸਰਕਾਰ ਨੂੰ ਉਹ ਇੱਥੇ ਆਏ ਹੁਣ ਕੀ ਕਹਿੰਦੇ ਹੁਣ ਤੁਸੀਂ ਫੈਸਲਾ ਕਰੋ ਜੋ ਸਾਡੇ ਨਾਲ ਕਹਿੰਦੇ ਆ ਇਹ ਮੁੰਡਾ ਕੱਢੋ ਜਿਹਾ ਤਾਂ ਮोटा ਚਾਕਟ ਮੁੰਡਾ ਫਟਾ ਕੇ ਕੀ ਰੋਲਿਆ ਜੀ ਮੋਟਰਸਾਈਕਲ ਮੁੰਡੇ ਨੇ ਕਿਸੇ ਤੋਂ ਲਿਆ ਸੀ ਮੁੰਡਾ ਉਸ ਤੋਂ ਬਾਅਦ ਅਸੀਂ ਪੈਸੇ ਦਿੱਤੇ ਸੀਗੇ ਉਹ ਪਹਿਲਾਂ ਉਹਦੇ ਕਾਗਜ਼ ਅਸੀਂ ਲਿਆਏ ਸੀ ਮੁੰਡੇ ਦੇ ਉਹ ਕਹਿੰਦਾ ਵੀ ਮਾਤਾ ਇਹ ਮੋਰਚੀ ਕਹਿੰਦਾ ਵੀ ਮਾਤਾ ਤੁਸੀਂ ਆਪਣੇ ਨਾਂ ਕਰਾਓ ਮੋਟਰਸਾਈਕਲ ਅਸੀਂ ਫੇ ਆਪਣੇ ਨਾਂ ਤੇ ਮੋਟਰਸਾਈਕਲ ਉਹਦੇ ਸਹਿਨ ਹੋਇਆ ਸਰਪੰਚ ਦੇ ਉਹਨਾਂ ਦੇ ਸਹਿਨ ਹੋਇਆ ਇਹਨਾਂ ਨੇ ਫੇ ਨਹੀਂ ਸਾਨੂੰ ਮੋਟਰਸਾਈਕਲ ਦਿੱਤਾ ਕਹਿੰਦੇ ਜੀ ਤੁਸੀਂ ਦੁਆ ਕਰੋ ਇਹਦਾ ਮੋਟਰਸਾਈਕਲ ਉਹਨੂੰ ਲਿਆਓ ਉਹਦਾ ਤਾਂ ਰੋਲੇ ਨਹੀਂ ਰਹਿ ਗਿਆ ਕੋਈ ਮੋਟਰਸਾਈਕਲ ਵਾਲੇ ਦਾ ਜਦੋਂ ਸਾਨੂੰ ਵੇਚ ਦਿੱਤਾ ਸਾਈਨ ਕਰ ਦਿੱਤੇ ਸਾਰੇ ਹੁਣ ਸਾਡੇ ਕੋਲ ਐਫੀਡਵਟ ਹੈਗਾ ਹੈ ਹਾਂਜੀ ਸਾਈਨ ਉਹਦੇ ਹੋਇਆ ਆ ਸਾਰਾ ਕੁਝ ਹੋਇਆ ਆ ਠੀਕ